ਸੰਤ ਦੇਸ਼ ਗੁਰਦੁਆਰਿਆਂ ਦੀ ਸੇਵਾ ਸੰਭਾਲ ਅਤੇ ਗੁਰਮਤ ਦਾ ਪ੍ਰਚਾਰ ਪ੍ਰਸਾਰ ਇਹ ਸਾਰੀਆਂ ਸਾਡੀਆਂ ਜ਼ਿੰਮੇਵਾਰੀਆਂ ਕੁਝ ਕਾਰਨਾਂ ਕਰਕੇ ਅਸੀਂ ਕੁਝ ਥਾਵਾਂ ਤੇ ਫੇਲ ਹੋਏ ਕੁਝ ਸਾਡੇ ਕੋਲ ਗਲਤੀਆਂ ਹੋਈਆਂ ਕੁਝ ਸਾਡੇ ਕੋਲ ਭੁੱਲਾਂ ਹੋਈਆਂ ਔਰ ਕੌਮ ਨੇ ਉਹਨੂੰ ਬਹੁਤ ਮਨ ਨੂੰ ਲਾਇਆ ਸਾਡੇ ਤੋਂ ਨਿਰਾਸ਼ ਹੋ ਗਏ ਸਾਡ ਤੋਂ ਨਿਰਾਸ਼ ਹੋ ਗਏ ਔਰ ਸਾਡੇ ਦੂਰੀ ਬਣਾ ਲਈ ਸਾਡੇ ਮਨਾਂ ਤੇ ਬੋਝ ਹੈ ਅਸੀਂ ਬੜੀ ਬਾਰੀ ਕਹਿ ਕੇ ਸਾਰਿਆਂ ਨੂੰ ਕਿ ਕੌਮ ਚੰਦੀ ਹੈ ਕਿਸ਼ਰੀਆ ਕਾਦਰ ਸਾਹਿਬ ਦੇ ਜਾ ਕੇ ਮਾਫੀ ਮੰਗੀ ਹੈ ਅਸੀਂ ਬਾਰ ਬਾਰ ਕਿਹਾ ਬਾਰ ਬਾਰ ਕਿਹਾ ਲੇਕਿਨ ਸਾਡੇ ਮੁਖੀ ਪ੍ਰਧਾਨ ਸਾਹਿਬ ਇਸ ਗੱਲ ਨੂੰ ਜਦੋਂ ਨਹੀਂ ਮੰਨੇ ਹਾਰ ਕੇ ਅਸੀਂ ਫੈਸਲਾ ਕੀਤਾ ਕਿ ਅਸੀਂ ਕਿੰਨੀ ਕੁ ਮਾਰ ਖਾਈ ਜਾਣਾ ਹੈ ਕਿਉਂ ਨਹੀਂ ਅਸੀਂ ਆਪਣੇ ਤਖਤ ਤੇ ਜਾ ਕੇ ਮਾਫੀ ਮੰਗਦੇ ਸੋ ਇਸ ਦੇ ਸਬੰਧ ਵਿੱਚ ਅਸੀਂ ਉਹਨਾਂ ਕੋਲ ਆਈ ਮਾਫੀ ਮੰਗਣ ਆਏ ਆ ਤੁਹਾਨੂੰ ਅਸੀਂ ਸਾਰੀ ਜਿਹੜੀ ਚਿੱਠੀ ਦਿੱਤੀ ਹੈ ਉਹ ਅਸੀਂ ਸਿੰਘ ਸਾਹਿਬ ਨੇ ਸਾਡੇ ਕੋਲ ਲੈ ਲਈ ਹੈ ਸਵੀਕਾਰ ਕਰਕੇ ਰੱਖ ਲਈਏ ਕਹਿੰਦੇ ਵੀ ਅਸੀਂ ਮੈਂ ਪੜ ਕੇ ਇਹ ਤੁਹਾਨੂੰ ਅਸੀਂ ਦੱਸ ਤਿਆਂਗੇ ਅਸਕੇ ਸਾਨੂੰ ਜਲਦੀ ਤੋਂ ਜਲਦੀ ਬੁਲਾਇਆ ਜਾਵੇ ਤਾਂ ਜੋ ਸਾਡੇ ਮਨ ਦਾ ਬੋਝ ਜਿਹੜਾ ਉਹ ਉੱਤਰ ਜਾਵੇ ਜੇ ਉਹਨਾਂ ਨੇ ਕਿਹੜੀਆਂ ਗਲਤੀਆਂ ਨੇ ਜਨਾਂ ਤੁਹਾਨੂੰ ਹੁਣੇ ਆ ਚਲੀ ਜੀ ਚਿੱਠੀ ਆ ਇੱਕ ਤੜਾ ਤੁਹਾਨੂੰ ਹੁਣੇ ਆ ਚਲੀ ਜੀ ਚਿੱਠੀ ਆ ਦੂਜਾ ਤੜਾ ਜਿਹੜਾ ਵੇਣ ਦੇਣਾ ਤੜਾ ਸਾਡਾ ਕੋਈ ਸਾਡਾ ਕੋਈ ਤੜਾ ਨਹੀਂ ਜੀ ਸਾਡਾ ਕੋਈ ਤੜਾ ਨਹੀਂ ਸ਼ੋਮਣੀ ਅਕਾਲੀ ਦਲ ਇੱਕ ਹੈ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਲੀਡਰ ਸਾਰੇ ਆਵਾਜ਼ ਸ਼੍ਰੋਮਣੀ ਅਕਾਲੀ ਦਲ ਦੀ ਕਰਦੇ ਆਂ ਸ਼੍ਰੋਮਣੀ ਅਕਾਲੀ ਦਲ ਦੇ ਸੁਧਾਰ ਵਾਸਤੇ ਅਸੀਂ ਚੱਲੇ ਆਂ ਉਹ ਲਹਿਰ ਚਲਾਉਣ ਜਾ ਰਹੇ ਆਂ ਤਾਂ ਜੋ ਲੋਕਾਂ ਦੀ ਆਵਾਜ਼ ਬਣ ਕੇ ਸੀ ਆਪਣੀਆਂ ਜਿਹੜੀਆਂ ਗਲਤੀਆਂ ਉਹ ਭੁੱਲਾਂ ਦੀ ਮਾਫ਼ੀ ਮਿਲ ਸਕੀ। ਲੰਬੇ ਸਮੇਂ ਤੋਂ ਕੌਮ ਬਹੁਤ ਵੱਡੀ ਦੁੱਖ ਦੇ ਚ ਫਸੀ ਹੋਈ। ਲੰਬੇ ਸਮੇਂ ਤੋਂ ਅਸੀਂ ਸਾਰੇ ਮਨਾਂ ਤੇ ਵੱਡਾ ਬੋਝ ਲੈ ਕੇ ਚੱਲ ਰਹੇ ਆਂ। ਕਿਉਂਕਿ ਜਿਹੜੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ ਉਹ ਸ਼੍ਰੀ ਅਕਾਲ ਤੌਰ ਸਾਹਿਬ ਦੇ ਉੱਤੇ ਸਿਰਜੀ ਹੋਈ ਪਾਰਟੀ ਹੈ ਅਤੇ ਪੰਥ ਦੀ ਇੱਕ ਰਾਜਨੀਤਿਕ ਪਾਰਟੀ ਹੈ ਲੇਕਿਨ ਧਾਰਮਿਕ ਤੌਰ ਤੇ ਗੁਰਮਤ ਦਾ ਪ੍ਰਚਾਰ ਪ੍ਰਸਾਰ ਕਰਨ ਵਾਸਤੇ ਅਤੇ ਸਮਾਜ ਦੀਆਂ ਉੱਚੀਆਂ ਸੁੱਚੀਆਂ ਕਦਰਾਂ-ਕੀਮਤਾਂ ਬਣਾਉਣ ਵਾਸਤੇ ਵੀ ਇਹਨਾਂ ਨੇ ਆਪਣੀ ਜ਼ਿੰਮੇਵਾਰੀ ਨਿਭਾਈ ਜਿਹੜਾ ਇਸ ਦਾ ਉਦੇਸ਼ ਹੈ ਪੰਥ ਦੇਸ਼ ਗੁਰਦੁਆਰਿਆਂ ਦੀ ਸੇਵਾ ਸੰਭਾਲ ਅਤੇ ਗੁਰਮਤ ਦਾ ਪ੍ਰਚਾਰ ਪ੍ਰਸਾਰ ਇਹ ਸਾਰੀਆਂ ਸਾਡੀਆਂ ਜ਼ਿੰਮੇਵਾਰੀਆਂ ਕੁਝ ਕਾਰਨਾਂ ਕਰਕੇ ਅਸੀਂ ਕੁਝ ਥਾਵਾਂ ਤੇ ਫੇਲ ਹੋਏ ਕੁਝ ਸਾਡੇ ਕੋਲ ਗਲਤੀਆਂ ਹੋਈਆਂ ਕੁਝ ਸਾਡੇ ਕੋਲ ਕੁੱਲਾਂ ਹੋਈਆਂ ਔਰ ਕੌਮ ਨੇ ਉਹਨੂੰ ਬਹੁਤ ਮਨ ਨੂੰ ਲਾਇਆ ਸਾਡੇ ਤੋਂ ਨਿਰਾਸ਼ ਹੋ ਗਏ ਸਾਰਾ ਤੋਂ ਨਿਰਾਸ਼ ਹੋ ਗਏ ਔਰ ਸਾਡੇ ਦੂਰੀ ਬਣਾ ਲਈ ਸਾਡੇ ਮਨਾਂ ਤੇ ਬੋਝ ਹੈ ਅਸੀਂ ਬੜੀ ਵਾਰੀ ਕਹਿ ਕੇ ਸਾਰਿਆਂ ਨੂੰ ਕਿ ਕੌਮ ਚੰਗੀ ਹੈ ਕਿ ਸ਼੍ਰੀ ਆਕਾਦਰ ਸਾਹਿਬ ਦੇ ਜਾ ਕੇ ਮਾਫੀ ਮੰਗੀ ਹੈ ਕਿਉਂਕਿ ਪਾਈ ਦੇ ਵਿੱਚ ਜਦੋਂ ਅਸੀਂ ਇੱਕ ਝੁੰਡਾ ਕਮੇਟੀ ਬਣਾਈ ਸੀ ਉਹ ਰਿਪੋਰਟ ਸਾਰੇ ਪੰਜਾਬ ਦੇ ਲੋਕਾਂ ਦੀ ਸੀ ਉਹਦੇ ਵਿੱਚ ਸਾਫ਼ ਲਿਖਿਆ ਗਿਆ ਸੀਗਾ ਕਿ ਸ਼੍ਰੀ ਅਕਾਦਰ ਸਾਹਿਬ ਤੇ ਜਾ ਕੇ ਸਾਰੀ ਲੀਡਰਸ਼ਿਪ ਮਾਫੀ ਮੰਗੇ ਅਸੀਂ ਬਾਰ ਬਾਰ ਕਿਹਾ ਬਾਰ ਬਾਰ ਕਿਹਾ ਲੇਕਿਨ ਸਾਡੇ ਮੁਖੀ ਪ੍ਰਧਾਨ ਸਾਹਿਬ ਇਸ ਗੱਲ ਨੂੰ ਜਦੋਂ ਨਹੀਂ ਮੰਨੇ ਹਾਰ ਕੇ ਸੀ ਫੈਸਲਾ ਕੀਤਾ ਕਿ ਅਸੀਂ ਕਿੰਨੀ ਕੁ ਮਾਰ ਖਾਈ ਜਾਣਾ ਹੈ ਕਿਉਂ ਨਹੀਂ ਅਸੀਂ ਆਪਣੇ ਤਖਤੇ 'ਤੇ ਜਾ ਕੇ ਮਾਫੀ ਮੰਗਦੇ ਸੋ ਇਸ ਦੇ ਸਬੰਧ ਵਿੱਚ ਅਸੀਂ ਉਹਨਾਂ ਕੋਲ ਆਈ ਮਾਫੀ ਮੰਗਣ ਆਏ ਆ ਤੁਹਾਨੂੰ ਅਸੀਂ ਸਾਰੀ ਜਿਹੜੀ ਚਿੱਠੀ ਦਿੱਤੀ ਹੈ ਉਹ ਅਸੀਂ ਸਿੰਘ ਸਾਹਿਬ ਨੇ ਸਾਡੇ ਕੋਲ ਲੈ ਲਈ ਹੈ ਸਵੀਕਾਰ ਕਰਕੇ ਰੱਖ ਲਈਏ ਕਹਿੰਦੇ ਵੀ ਅਸੀਂ ਮੈਂ ਪੜ ਕੇ ਇਹ ਤੁਹਾਨੂੰ ਅਸੀਂ ਦੱਸ ਦਿਆਂਗੇ ਅਸਕੇ ਸਾਨੂੰ ਜਲਦੀ ਤੋਂ ਜਲਦੀ ਬੁਲਾਇਆ ਜਾਵੇ ਤਾਂ ਜੋ ਸਾਡੇ ਮਨ ਦਾ ਬੋਝ ਜਿਹੜਾ ਉਹ ਉੱਤਰ ਜਾਵੇ ਦੇਖੋ ਇਹ ਬਾਰ ਬਾਰ ਨਾ ਕਹਿਆ ਕਰੋ ਵੀ ਦੇਰ ਹੋ ਗਈ ਅਸੀਂ ਵੀ ਸਮਝਦੇ ਆਂ ਦੇਰ ਹੋਈ ਲੇਕਿਨ ਸਾਨੂੰ ਡਿਸਪਲਿਨ 'ਚ ਰਹਿ ਕੇ ਪਾਰਟੀ ਦਾ ਹੁਕਮ ਵੀ ਮੰਨਣਾ ਪੈਂਦਾ ਤੇ ਕੁਝ ਨਾ ਕੁ ਸੁਧਾਰ ਕਰਨ ਦੀ ਅਸੀਂ ਬਾਰ ਬਾਰ ਕਹਿੰਦੇ ਰਹੇ ਆਂ ਲੇਕਿਨ ਜੋ ਨਹੀਂ ਮੰਨੇ ਹਾਰ ਕੇ ਫਿਰ ਅਸੀਂ ਆਏ ਹਾਂ ਕਮ ਸੋ ਅਸੀਂ ਤੇ ਆਪਣੀ ਭੁੱਲ ਬਖਸ਼ਾ ਲਈਏ ਕਿਉਂਕਿ ਸਾਡੇ ਮਨ ਦਾ ਬੋਝ ਹਲਕਾ ਹੋਵੇ ਸੋ ਇਸ ਕਰਕੇ ਅਸੀਂ ਆਏ ਹਾਂ ਤੇ ਗੁਰੂ ਕਿਰਪਾ ਕਰੇਗਾ ਗੁਰੂ ਬਖਸ਼ਿਸ਼ ਕਰੇਗਾ ਕਿ ਸਾਡਾ ਜਿਹੜਾ ਬੋਝ ਉਤਰੇਗਾ ਪੁੱਲਨ ਅੰਦਰ ਸਭ ਕੋ ਅਪੋਲ ਗੁਰੂ ਕਰਤਾ ਜੇ ਉਹਨਾਂ ਨੇ ਕਿਹੜੀਆਂ ਗਲਤੀਆਂ ਨੇ ਜਿਹੜਾ ਇੱਕ ਤੜਾ ਤੁਹਾਨੂੰ ਹੁਣੇ ਆ ਚਲੀ ਜੀ ਚਿੱਠੀ ਇੱਕ ਤੜਾ ਚੁੱਕਿਆ ਦੂਜਾ ਤੜਾ ਜਿਹੜਾ ਮੇਨ ਜਿਹੜਾ ਤੜਾ ਸਾਡਾ ਕੋਈ ਸਾਡਾ ਕੋਈ ਤੜਾ ਨਹੀਂ ਜੀ ਸਾਡਾ ਕੋਈ ਤੜਾ ਨਹੀਂ ਸ਼ੋਮਣੀ ਅਕਾਲੀ ਦਲ ਇੱਕ ਹੈ ਅਸ਼੍ਰੋਮਰੀ ਕਾਇਦਲ ਦੇ ਸਾਰੇ ਲੀਡਰ ਸੀ ਸਾਰੇ ਆਵਾਜ਼ ਸ਼੍ਰੋਮਰੀ ਕਾਇਦਲ ਦੀ ਕਰਦੇ ਆਂ ਸ਼੍ਰੋਮਰੀ ਕਾਇਦਲ ਦੇ ਸੁਧਾਰ ਵਾਸਤੇ ਅਸੀਂ ਚੱਲੇ ਆਂ ਉਹ ਲਹਿਰ ਚਲਾਉਣ ਜਾ ਰਹੇ ਆਂ ਤਾਂ ਜੋ ਲੋਕਾਂ ਦੀ ਆਵਾਜ਼ ਬਣ ਕੇ ਸੀ ਆਪਣੀਆਂ ਜਿਹੜੀਆਂ ਗਲਤੀਆਂ ਉਹ ਭੁੱਲਾਂ ਦੀ ਮਾਫੀ ਮਿਲ ਸਕੀ